ਚੱਲ ਠੀਕ ਆ ਮਾਤਾ ਫਿਰ।
ਹਾਂ, ਚੰਗਾ, ਧਿਆਨ ਨਾਲ ਜਾ।
ਹਾਂ।
ਵਧੀਆ ਵਧੀਆ ਨੰਬਰ ਲਿਆ ਤੇ ਵਧੀਆ ਵਧੀਆ ਪੜ੍ਹ ਕੇ ਤੇ ਚੱਲ ਤੁਹਾਡੀ ਜ਼ਿੰਦਗੀ ਬਣ ਜਾਣੀ ਤੇ ਹੋਰ ਕੀ ਆਪਾਂ। ਸਾਡੇ ਤੇ ਜ਼ਿੰਦਗੀ ਜਿਹੜੀ ਲੰਘਣੀ ਲੰਘ ਗਈ ਤੁਹਾਡੀ ਸਾਲ ਦੀ।
ਚੱਲ ਅਸੀਂ ਜਾਈਏ ਫਿਰ।
ਹਾਂ, ਜਾ ਮੇਰੇ ਪੁੱਤ, ਜਾਓ।
ਤਾਂ ਪਾਸ ਹੋ ਗਏ, ਉਹਦੇ ਨੂੰ ਤਾਂ ਆਪਾਂ ਪੜਾਉਣਾ ਅੱਗੇ ਮੁੰਡਾ ਉਹ ਤੇ ਕੁੜੀ ਨੂੰ ਆਪਾਂ ਰਹਿਣ ਦੇਣਾ।
ਕਿਉਂ ਨੀ ਪੜਾਉਣਾ ਗਾ? ਕੁੜੀ ਵੀ ਮੁੰਡਿਆਂ ਵਾਂਗ ਹੈ ਕਿ ਕੁੜੀ ਨੂੰ ਕਾਹਦਾ ਨਹੀਂ ਪੜਾਉਣਾ ਬਈ ਅਸੀਂ?
ਯਾਰ ਮੈਂ ਹਾਲਾਤ ਵੇਹਣਾ ਪਿਆ ਲੋਕਾਂ ਦੇ।
ਕੋਈ ਨੀ, ਹਾਲਾਤ ਮਾੜੇ ਨੇ, ਸਾਰੀਆਂ ਕੁੜੀਆਂ ਇੱਕੋ ਹੀ ਥੋੜਾ ਹੁੰਦੀਆਂ, ਸਾਰੀਆਂ ਕੁੜੀਆਂ ਹਾਲਾਤ ਮਾੜੇ ਕਰਦੀਆਂ ਫਿਰਦੀਆਂ, ਕੋਈ ਵੀ ਤਾਂ ਚੰਗੀਆਂ ਵੀ ਹੁੰਦੀਆਂ ਨੇ, ਚੰਗੀ ਮੱਤ ਦੇਣੀ ਹੁੰਦੀ।
ਚੱਲ ਕੋਈ ਨਹੀਂ, ਇਹਨਾਂ ਨੂੰ ਪੇਪਰ ਤਾਂ ਦੇ ਲੈਂਦੇ, ਕੀ ਬਣਦਾ ਫਿਰ ਵੇਖੀ ਜੂ ਜਿਹੜਾ ਕੁਛ।
ਹਾਂ, ਕੋਈ ਨੀ, ਵਧੀਆ ਵਧੀਆ ਮਹਾਰਾਜ ਕਰੇਗਾ ਵਧੀਆ।
ਚੱਲ ਚੱਲ ਆਉਂਦੇ ਆ ਪੜ੍ਹ ਕੇ, ਫਿਰ ਕਰਾਂਗੇ ਗੱਲਬਾਤ ਹਨਾ, ਫਿਰ ਦੱਸਾਂ।
ਹਾਂ, ਚੱਲ ਆ ਲੈਂਦੇ, ਕੋਈ ਨੀ, ਮੈਂ ਚਾਹ ਪਾਣੀ ਬਣਾਉਣੀ ਫਿਰ।
ਚੱਲ ਚੰਗਾ, ਤਾਂ ਮੈਂ ਵੀ ਖੇਤ ਖੂਤ ਗੇੜਾ ਮਾਰ ਆਉਣਾ, ਛੇਤੀ ਲਿਆ ਚਾਹ।
ਹਾਂ, ਮੈਂ ਚਾਹ ਪਾਣੀ। ਹਾਂ, ਮਾਰਿਓ ਮਾਰਿਓ, ਜਾਓ। ਆ ਗਏ। ਹੋਰ ਕਿਵੇਂ, ਵਧੀਆ ਰਿਹਾ ਪੁੱਤ ਪੇਪਰ ਤੁਹਾਡਾ?
ਹਾਂ ਹਾਂ, ਪੇਪਰ ਤਾਂ ਵਧੀਆ ਹੋ ਗਿਆ।
ਹੈ ਤੇਰਾ ਵੀ ਵਧੀਆ ਰਿਹਾ ਨਾ ਪੇਪਰ? ਵਧੀਆ ਰਿਹਾ। ਚੱਲ ਕੋਈ ਨੀ, ਬਹਿ ਜਾ, ਮੈਂ ਪਾਣੀ ਲਿਆਉਣੀ ਆ ਤੇ ਤੁਹਾਡਾ ਡੈਡੀ ਅੰਦਰ ਸੁੱਤਾ ਪਿਆ ਤੇ ਉਹਨੂੰ ਜਾ ਕੇ ਮਿਲ ਆਉਂਦੇ ਤੇ ਪਿਆਰ ਪੁਰ ਲੈ ਲਓ। ਉਹਨੂੰ ਕਹਿ ਦੇ ਡੈਡੀ ਵਧੀਆ ਪੇਪਰ ਹੋ ਗਿਆ ਸਾਡਾ।
ਠੀਕ ਹੈ।
ਹੋਰ ਉਹ ਵੀ ਟੈਨਸ਼ਨ ਲੈ ਜਾਏਗੀ ਉਹਦੀ ਵੀ ਵਿਚਾਰੇ ਦੀ। ਹੋਰ ਮੈਂ ਪਾਣੀ ਲਿਆਉਂਦੀ ਹਾਂ।
ਚੱਲ ਪਹਿਲਾਂ ਡੈਡੀ ਕੋਲੇ ਹੋ ਆਈਏ, ਆ ਕੇ ਪਾਣੀ ਪੀ ਲਾਂਗੇ।
ਆ ਗਏ ਆ, ਆ ਗਏ ਆ।
ਹਾਂਜੀ ਹਾਂਜੀ।
ਕਿਵੇਂ ਰਿਹਾ ਪੇਪਰ ਫਿਰ?
ਪੇਪਰ ਬਹੁਤ ਵਧੀਆ, ਬਹੁਤ ਵਧੀਆ।
ਹੈਂ, ਪਾਸ ਹੋ ਜਾਓਗੇ ਨਾ?
ਲੈ ਪਾਸ ਕਾ ਤੋਂ, ਸਾਡੇ ਨੰਬਰ ਵੇਖੋ ਕਿੰਨੇ ਚੰਗੇ ਆਉਂਦੇ।
ਤੂੰ ਵੀ ਪਾਸ ਹੋ ਜਾਏਗੀ ਹੈਂ?
ਹੂੰ ਹੂੰ।
ਚੱਲ ਕੋਈ ਨਹੀਂ ਯਾਰ, ਤੇ ਤੈਨੂੰ ਤਾਂ ਤੈਨੂੰ ਪਤਾ ਵੀ ਆਹ ਕਲਾਸ ਤੋਂ ਬਾਅਦ ਚ ਦੂਰ ਉੱਥੇ ਲੱਗਣਾ ਪੈਣਾ ਪੜਨ ਵਾਸਤੇ, ਵੀ ਆਪਣੇ ਪਿੰਡ ਦਾ ਵੱਡਾ ਸਕੂਲ ਤਾਂ ਉੱਥੇ ਹੀ ਹੈ।
ਹਾਂ। ਹੂੰ।
ਤੇ ਆਪਾਂ ਐਂ ਕਰਾਂਗੇ ਵੀ ਤੈਨੂੰ ਤਾਂ ਲਾ ਲਾਂਗੇ ਹੈਂ, ਤੇ ਇਹਨੂੰ ਨਹੀਂ ਆਪਾਂ ਲਾਉਣਾ ਐਤਕੀ ਪੜਨ, ਇਹਨੂੰ ਨਹੀਂ ਲਾਉਣਾ ਪੜਨ ਆਪਾਂ।
ਲੈ ਫੇਰ ਤੂੰ ਵੀ ਕੁੜੀ ਰਵਾਤੀ ਜੇ ਕਹਿ ਨਹੀਂ ਪੜਨ ਨੂੰ ਲਾਉਣਾ।
ਯਾਰ ਕੁੜੀ ਰੋਂਦੀ ਤੇ ਰੋਈ ਜਾਵੇ। ਅੱਜ ਕੱਲ ਮੈਂ ਹੁਣ ਵੀ ਦੁਪਹਿਰੇ ਵੀ ਗਿਆ, ਮੈਂ ਸੁਣ ਕੇ ਆਇਆ ਕੁੜੀਆਂ ਦੇ ਹਾਲਾਤ, ਤੇ ਮੇਰਾ ਮਨ ਬੜਾ ਦੁਖੀ ਹੋਇਆ, ਮੈਂ ਵੀ ਆਪਾਂ ਇਹਨੂੰ ਨਹੀਂ ਪੜਾਉਣਾ ਯਾਰ।
ਨਹੀਂ ਯਾਰ, ਏਦਾਂ ਥੋੜੀ ਨਾ ਗੱਲ ਹੁੰਦੀ ਆ।
ਹੁਣ ਤੁਸੀਂ ਪਹਿਲਾਂ ਚੱਲ ਤੁਸੀਂ ਏਦਾਂ ਕਰੋ, ਪਹਿਲਾਂ ਸਾਡੇ ਨੰਬਰ ਦੇਖ ਲਿਆ ਜੇ, ਉਸ ਹਿਸਾਬ ਨਾਲ ਬਾਅਦ ਚ ਆਪਾਂ ਗੱਲ ਕਰਾਂਗੇ।
ਅੱਛਾ,
ਯਾਰ ਉਹਦੇ ਨੰਬਰ ਦੇਖੋ, ਮੇਰੇ ਨਾਲੋਂ ਵੀ ਵਧੀਆ ਆਏ ਆ।
ਯਾਰ ਨੰਬਰਾਂ ਦੀ ਗੱਲ ਨਹੀਂ ਹੁੰਦੀ ਗੀ, ਗੱਲ ਪਤਾ ਕੀ ਵੀ ਜੇ ਤਾਂ ਆਪਣੇ ਇੱਥੇ ਪਿੰਡ ਹੋਵੇ ਵੱਡਾ ਸਕੂਲ ਫਿਰ ਤਾਂ ਕੋਈ ਗੱਲ ਨਹੀਂ, ਹੁਣ ਉੱਥੇ ਕਿਹੜਾ ਜਾਣਾ ਮੈਨੂੰ ਨਹੀਂ ਚੰਗਾ ਲੱਗਦਾ, ਮੈਂ ਰੋਜ਼ ਕੁੜੀਆਂ ਦੀਆਂ ਸੁਣਦਾ ਰਹਿਣਾ।
ਇਹਨੇ ਆਪਦੀ ਮਰਜ਼ੀ ਕਰਨੀ, ਆਪਣੀ ਤਾਂ ਇਹਨੇ ਕਦੇ ਸੁਣੀ ਨੀ ਗੀ ਹੈ ਜ਼ਿੰਦਗੀ 'ਚ ਕਦੇ ਸੁਣੀ, ਤੇ ਜਿਹੜੀ ਹੁਣ ਸੁਣ ਲੂਗਾ ਆਪਣੀ।
ਯਾਰ ਤੇਰੀ ਕਾਹਦੀ ਸੁਣਨੀ, ਤੇਰਾ ਤਾਂ ਦਿਮਾਗ ਨੂੰ ਹੈਗਾ ਨਹੀਂ, ਤੈਨੂੰ ਕਿਹੜਾ ਅਕਲ ਉਕਲ ਹੈਗੀ ਇੰਨੀ ਤੈਨੂੰ?
ਹਾਂ,
ਹਾਂ
ਤੇ ਇਹਦਾ ਮਤਲਬ ਇਹ ਨਹੀਂ ਕਿ ਮੈਂ ਪੜ੍ਹੀ ਲਿਖੀ ਨਹੀਂ ਕਿ ਮੇਰਾ ਦਿਮਾਗ ਨਹੀਂ ਕੰਮ ਕਰਦਾ ਗਾ। ਇੰਨੇ 'ਚ ਤੇ ਬੱਚਿਆਂ 'ਚ ਤੇ ਦਿਮਾਗ ਮੇਰਾ ਕੰਮ ਕਰਦਾ।
ਤੂੰ ਜਾ ਯਾਰ ਆਪਦਾ ਕੰਮ ਕਰ ਜਾ ਕੇ, ਜਾ ਤੂੰ।
ਹਾਂ, ਕੰਮ ਕਰ, ਮੈਂ ਇੱਥੇ ਆਉਂਦੀ ਹਾਂ।
ਚੱਲ ਛੱਡ ਮਾਤਾ, ਆਪਾਂ ਬਾਅਦ ਚ ਗੱਲ ਕਰਾਂਗੇ, ਥੋੜਾ
ਹਾਂ, ਤੇ ਫੇਰ ਕੀ ਕੁੜੀ ਦੀ
ਨਹੀਂ ਤੂੰ ਜਾ
ਦਿਮਾਗ ਠੰਡਾ ਹੋ ਲੈਣ।
ਜ਼ਿੰਦਗੀ ਸਵਰ ਜੂਗੀ? ਹੁਣ ਅੱਧ ਨਾਲ ਤਾਂ ਬਾਅਦ ਚ ਪਛਤਾਇਆ ਕੀ ਕਰੂਗੀ?
ਉਹ ਚੱਲ ਛੱਡ, ਆਪਾਂ ਲੜਨਾ ਕਿਉਂ, ਚੁੱਪ ਕਰ।
ਯਾਰ, ਮੈਂ ਤਾਂ ਨਹੀਂ ਲਾਉਣਾ ਯਾਰ।
ਹਾਂ,
ਹਾਂ
ਉਹ ਚੱਲ ਛੱਡ,
ਲਾਣਾ ਨਹੀਂ, ਲਾਣਾ ਨਹੀਂ, ਇੱਕ ਗੱਲ ਹੀ ਦੱਸੀ ਨਾ, ਮੈਂ ਲਾਣਾ ਨਹੀਂ, ਮੈਂ ਲਾਣਾ ਨਹੀਂ। ਜਦੋਂ ਤੈਨੂੰ ਅਸੀਂ ਗਰੰਟੀ ਦੇਤੀ, ਫਿਰ ਕਾਹਦੀ ਟੈਨਸ਼ਨ ਲਈ?
ਤੂੰ ਜਾ ਯਾਰ ਆਪਦਾ ਕੰਮ ਕਰ,
ਉਹ ਚੱਲ ਛੱਡ।
ਹਾਂ।
ਬਾਅਦ ਚ ਤੁਸੀਂ ਥੋੜਾ ਮੈਨੂੰ ਬਾਅਦ ਚ ਤਾਂ ਤੁਸੀਂ ਹੱਸ ਕੇ ਵਿਖਾ ਦੇਣਾ ਤੁਸੀਂ, ਹੋਰ ਤੁਸੀਂ ਕਰ।
ਹਾਂ, ਕੀ ਕੁੜੀ ਨੂੰ ਵਿਚਾਰੀ ਇੰਨਾ ਸੋਹਣਾ ਪੇਪਰ ਕਰਕੇ ਆਈ, ਹੱਸਦੀ ਖੇਡਦੀ ਆਈ ਹੈ, ਤੇ ਕੁੜੀ ਨੇ ਰਵਾ ਕੇ ਚੱਲ ਤੂੰ ਜੋ ਕਿ ਕੁੜੀ ਫੇਰ ਉੱਧਰ ਲੰਮੀ ਪੈ ਰੋਈ ਪਿੱਟੀ ਜਾਂਦੀ ਫੇਰ।
ਤੇ ਯਾਰ ਰੋਈ ਜਾਣਦੇ, ਜੇ ਅੱਜ ਤੋਂ ਉਹਨੂੰ ਅਵੇਅਰ ਕਰਾਂਗੇ, ਜੇ ਇੱਕੋ ਦਮ ਦੱਸਾਂਗੇ ਨਾ ਢਾਹ, ਜਦੋਂ ਢਾਹ ਕੇ ਇੱਕੋ ਦਮ ਉਹਨੂੰ ਦੱਸਾਂਗੇ ਉਹ ਦੂਰੀ ਜ਼ਿਆਦਾ ਹੋਊਗੀ। ਹੁਣ ਤਾਂ ਹੌਲੀ ਹੌਲੀ ਖੁਸ਼ ਹੋ ਜੂਗੀ, ਹੌਲੀ ਹੌਲੀ ਸੁੱਖ ਮੰਨ ਜੂਗੀ ਗੱਲ
ਕੋਈ ਆ ਤਾਂ ਕਲਾਸ ਪੂਰੀ ਕਰ ਲਈ ਤਾਂ ਵਿਚਾਰੀ ਨੂੰ ਰੋ ਰੋ ਕੇ ਕਮਲੀ ਹੋਈ, ਨਾ ਹੁਣ ਉਹਨੇ ਰੋਟੀ ਖਾਣੀ ਨਾ ਕੋਈ ਕੁਛ ਖਾ, ਘਰੇ ਜਿਹੜੀ ਲੜਾਈ ਕਲੇਸ਼ ਪੈਣਾ ਉਹ ਵੱਖਰਾ ਪੈਣਾ।
ਉਹ ਵੇਖੀ ਜਾਊਗੀ।
ਉਹ ਨਹੀਂ ਨਿਆਣੀ ਦੀ ਰੋਟੀ ਪਾਣੀ ਖਾਧਾ ਜਾਂਦਾ, ਦਿਲ ਮਹਿਸੂਸ ਹੈ, ਪਤਾ ਕਿੱਡਾ ਦਿਲ ਦੁਖੀ।
ਉਹ ਇਹ ਤਾਂ ਦੋ ਕੁ ਦਿਨ ਹੀ ਹੁੰਦਾ ਯਾਰ, ਆਪੇ ਹੋ ਜੂਗੀ। ਰੋਟੀ ਬਿਨਾਂ ਵੀ ਕਿਸੇ ਦਾ ਕਦੇ ਸਰਿਆ। ਹਾਂ
ਜੇ ਲੋਕਾਂ ਦੇ ਮਗਰ ਲੱਗ ਕੇ ਜਾਣਾ, ਤੂੰ ਵੀ ਉਹ ਕੁੜੀ ਇੱਕ ਅੱਧੀ ਕੋਈ ਵੇਖ ਵੂਖ ਆਇਆ ਨਾ ਤੇ ਉਹਦੇ ਮਗਰ ਲੱਗ ਗਿਆ ਵੀ ਉਹਨਾਂ ਦੀ ਕੁੜੀ ਆਹ ਕੰਮ ਕਰਦੀ ਤੇ ਆਹ ਕੰਮ ਕਰਦੀ ਸਾਰੀਆਂ।
ਸਾਰੀਆਂ ਉਂਗਲਾਂ ਹੀ ਤੇਰੀਆਂ, ਤੂੰ ਤੁੰਨੀ ਉਹਨੂੰ ਉਂਗਲਾਂ, ਤੂੰ ਬੱਚਿਆਂ ਨੂੰ ਵਿਗਾੜੀ ਜਾਂਦੀ ਹੈ।
ਹਾਂ, ਵਿਗਾੜੀ ਜਾਣੀ ਜ਼ਿੰਦਗੀ ਵੀ ਸਵਰ ਜੂਗੀ ਉਹਨਾਂ ਦੀ, ਕਿ ਵਿਗਾੜੀ ਜਾਣੀ ਹੈ।
ਜਿਵੇਂ ਤੇਰੀ ਸਬਰੀ ਉਵੇਂ ਤੂੰ ਉਹਨਾਂ ਵੀ ਸਵਾਦ ਦੇਗੀ, ਹੋਰ ਤੂੰ ਕੀ ਕਰੇਂਗੀ?
ਸੋਚ ਹੀ ਤੇ ਤੇ ਸੋਚ ਹੀ ਘਟ ਗਿਆ ਨਹੀਂ, ਉਹ ਕੁੜੀ ਖਰੇ ਕਿਹੜੀ ਵੇਖਿਆ ਤੇ ਕਿਹੜੀ ਨਹੀਂ ਵੇਖਿਆ, ਉਦੋਂ ਦਾ ਹੀ ਮਗਰ ਲੱਗਾ, ਮੈਂ ਨਹੀਂ ਲਾਣਾ ਕੁੜੀ ਨੂੰ ਕਾਲਜ, ਮੈਂ ਨਹੀਂ ਲਾਣਾ ਕੁੜੀ।
ਹਾਂ ਯਾਰ ਤੂੰ ਨਾ ਚਲੀ ਜਾ ਚੁੱਪ ਕਰਕੇ, ਤੇ ਫਿਰ ਨਾ ਕਹੀਂ ਐਵੇਂ ਆਪਾਂ ਇੱਥੇ ਜੁੱਤੀਓ ਪਾਉਂਦੀ ਆ।
ਹਾਂ, ਅੱਜ ਵਧੀਆ ਤੈਨੂੰ ਗਰੰਟੀ ਵੀ ਅਸੀਂ ਤੈਨੂੰ ਦਿੱਤੀ ਜਾਂਦੀ, ਮੁੰਡਾ ਵੀ ਗਰੰਟੀ ਦੇ ਦਿੰਦਾ, ਹੋਰ ਤੈਨੂੰ ਕੀ ਕਰੀਏ?
ਹਾਂ ਤੂੰ ਯਾਰ ਚਲਦੀ ਲੱਗ, ਐਵੇਂ ਤੂੰ ਹੁਣ ਮੇਰਾ ਸਿਰ ਖਾਣ ਆ ਗਈ ਤੂੰ। ਹਾਂ
ਧੀਆਂ ਪੁੱਤਰਾਂ ਦਾ ਥੋੜਾ ਬਹੁਤਾ ਯਕੀਨ ਵੀ ਕਰਿਆ ਕਰ, ਤੂੰ ਦੱਸਦਾ ਹੀ ਢੇਰੀ ਢਾਹ ਮਾਰਦਾ ਵੀ ਮੈਂ ਤਾਂ ਯਕੀਨ ਕਰਨਾ ਹੀ ਨਹੀਂ, ਖਰੇ ਕਾਹਦਾ ਤੇ ਕਾਹਦਾ ਨਹੀਂ ਗਾ।
ਯਾਰ ਯਕੀਨ ਦੀ ਗੱਲ ਨਹੀਂ ਹੁੰਦੀ ਗੀ। ਹਾਂ ਇੱਥੇ ਬੱਚੇ ਹੋਰ ਨੇ, ਉੱਥੇ ਜਾ ਕੇ ਹੋਰ ਹੋ ਜਾਂਦੇ ਨੇ। ਯਕੀਨ ਕੀ ਕਰੇ ਮਾਂ ਪਿਓ? ਮਾਂ ਪਿਓ ਸਿਰ ਸਾੜੇ ਜਦੋਂ ਲਾਂਭੇ ਮਿਲਦੇ ਨੇ, ਦਾਗ ਲੱਗਦੇ ਨੇ, ਜਦੋਂ ਚਾਰ ਚਾਰ ਸਾਲ ਦੀਆਂ ਬੱਚਿਆਂ ਨਾਲ ਕੋਈ ਕਰਮ ਹੋ ਜਾਂਦੇ ਨੇ। ਕਲਯੁੱਗ ਬਹੁਤ ਜ਼ਿਆਦਾ ਬਈ, ਆਪਣੇ ਤੋਂ ਨਹੀਂ ਚੱਲੀ ਜਾਣੀ।
ਉੱਠ ਪਾ ਨੀ ਕੁੜੀਏ, ਉੱਠ ਪਾ, ਚਾਹ ਪਾਣੀ ਤਾਂ ਪੀ ਲਾ ਉੱਠ ਕੇ। ਹੈਂ, ਕੀ ਵੇਖ ਲਾ ਰੱਬ ਨਾ, ਜੇ ਲਾ ਦਈਏ ਕਾਲਜ ਤੇ ਫੇਰ ਕੀ ਹੋ ਜਾਊਗਾ? ਪੜ੍ਹਨਾ ਲਿਖਣਾ ਤਾਂ ਹੁੰਦਾ ਹੀ ਹੈ ਬੱਚੇ ਨੂੰ। ਇਹਦੀ ਸੋਚ ਹੀ ਘਟ ਗਿਆ ਇਹਦੇ ਡੈਡੀ ਦੀ। ਕੋਈ ਨੀ, ਮਾੜਾ ਮੋਟਾ ਕਹਿੰਦੀ ਜੇ ਆਖੇ ਲੱਗ ਜਾ ਉਹਨੂੰ, ਕਹਿੰਦੀ ਅੱਜ ਤਾਂ ਕੁੜੀ ਉੱਠਦੀ ਨਹੀਂ ਪਈ ਗੀ। ਜੇ ਲਾ ਦਾਂਗੇ ਤਾਂ ਫੇਰ ਕੀ ਹੋ ਜਾਊਗਾ ਹਨਾ? ਉੱਥੇ ਕਿਹੜਾ ਕੁਛ ਹੋ ਜਾਊਗਾ ਕਾਲਜਾਂ 'ਚ?
ਉਹ ਵੀ ਆਪਦੇ ਵੱਲੋਂ ਸੱਚਾ, ਉਹ ਵੀ ਕੀ ਕਰੇ ਚਾ, ਜ਼ਮਾਨਾ ਮਾੜਾ ਅੱਜ ਕੱਲ ਹੈ, ਕਿੱਥੇ ਕੁੜੀਆਂ ਨੂੰ ਕੋਈ ਪੜਾਉਣੇ ਲਾਉਂਦੇ, ਕਿੱਥੇ ਕੀ ਗੱਲ ਸੋਚ ਹੀ ਮਾੜੀ।
ਨਹੀਂ, ਕੀ ਹੋ ਗਿਆ ਹੁਣ?
ਆ ਉੱਠਦੀ ਨੀ ਪਈ, ਮੈਂ ਕਿਹਾ ਚਾਹ ਪਾਣੀ ਪੀ ਲਾ, ਤੇ ਆਂਦੀ ਮੈਂ ਨਹੀਂ ਉੱਠਣਾਗਾ, ਰੋਈ ਜਾਂਦੀ।
ਉਹ ਇਹਨੇ ਤਾਂ ਐਂ ਹੀ ਕਰੀ ਜਾਣਾ, ਇਹਨੂੰ ਕੀ ਕਹਿਣਾ ਹੁਣ। ਹੁਣ ਡੈਡੀ ਨੇ ਹੁਣ ਕਹੋ ਆਪਦਾ ਫੈਸਲਾ ਲਿਆ, ਉਹਨੇ ਕੋਈ ਸੋਚ ਸਮਝ ਕੇ ਹੀ ਲਿਆ ਵਾ।
ਮੈਂ ਪਤਾ ਇਹਦੀ ਵੀ ਜ਼ਿੰਦਗੀ ਕੋਈ ਬਣਾਉਣੀ ਆ, ਡੈਡੀ ਵੀ ਕਿਹੜਾ ਆਖੇ ਲੱਗਦਾ ਪਿਆ। ਮੈਂ ਕਿਹਾ ਚੱਲ ਇਹਨੂੰ ਕਿਤੇ ਲਾ ਲਾ ਲੂ ਦੇਈਏ ਆਪਾਂ, ਤੇ ਡੈਡੀ ਆਂਦਾ ਮੈਂ ਨਹੀਂ ਲਾਉਣੀ ਗੀ, ਸੋਚ ਘਟੀਆ ਰੱਖੀ ਬੈਠਾ ਵਾ। ਅੱਜ ਕੱਲ ਸਾਰੀਆਂ ਕੁੜੀਆਂ ਥੋੜਾ ਇੱਕੋ ਹੀ ਹੋ ਜਾਂਦੀਆਂ, ਦੱਸ ਕੋਈ ਮਾੜੀ ਮੋਟੇ ਸਹੀ ਵੀ ਹੁੰਦੀਆਂ ਨੇ, ਆਪਾਂ ਤਾਂ ਕਹੀਦੇ ਵੀ ਸਾਰੇ ਇੱਕੋ ਜਿਹੇ, ਥੋੜਾ ਇੱਕੋ ਹੀ ਹੁੰਦੀਆਂ, ਆਪਾਂ ਤਾਂ ਸੋਚ ਹੀ ਘਟੀਆ ਆਪਣੀ ਘਟੀਆ।
ਉਹ ਨਹੀਂ ਨਹੀਂ ਮਾਤਾ, ਮੈਂ ਆਪ ਵੇਖਣਾ ਅੱਜ ਕੱਲ ਬਾਹਰ ਕੁੜੀਆਂ ਹੋਰ ਹੋ ਜਾਂਦੀਆਂ ਤੇ ਘਰੇ ਹੋਰ ਹੁੰਦੀਆਂ ਵਾ, ਤੇ ਉਹ ਵੀ ਹੁਣ ਉਹ ਸੋਚ ਸਮਝ ਕੇ ਉਹਨੇ ਫੈਸਲਾ ਲਿਆ ਵਾ, ਸਹੀ ਆ, ਕੁਛ ਨਹੀਂ ਹੁੰਦਾ ਹੁਣ।
ਜ਼ਿੰਦਗੀ ਵੀ ਮਾਂ ਪਿਓ ਦੇ ਹੱਥ ਹੀ ਹੁੰਦੀ, ਹੁਣ ਬੱਚੇ ਦੀ ਜ਼ਿੰਦਗੀ ਥੋੜਾ ਆਪਾਂ ਬਰਬਾਦ ਕਰ ਦੇਣੀ, ਦੱਸ ਖਾਂ। ਸਾਰੀ ਸੋਚ ਇੱਕੋ ਜਿਹੀ ਨਹੀਂ ਹੁੰਦੀ ਕਿ ਕਈਆਂ ਦੀ ਸਹੀ ਹੁੰਦੀ, ਕਈਆਂ ਦੀ ਗਲਤ ਹੁੰਦੀ। ਸਾਰੇ ਥੋੜਾ ਇੱਕੋ ਜਿਹੇ ਉੱਥੇ ਜਾ ਕੇ ਕੁੜੀਆਂ ਹੋ ਜਾਂਦੀਆਂ ਨੇ। ਆਪਣੀ ਸੋਚ ਹੀ ਘਟੀਆ ਵਾ, ਹੋਰ ਕਿਸੇ ਦੀ ਨਹੀਂ ਉੱਥੇ ਘਟੀਆ ਹੈਗੀ ਕਿ ਸੋਚ।
ਚੱਲ ਉਹ ਗੱਲ ਤਾਂ ਤੇਰੀ ਠੀਕ ਆ, ਹੁਣ ਕੀਤਾ ਕੀ ਜਾਵੇ ਇਹ ਦੱਸ ਤੂੰ।
ਹਾਂ, ਮੈਂ ਤਾਂ ਕਹਿੰਦੀ ਤੇਰੇ ਪਿਓ ਨੂੰ ਆਪਾਂ ਮਾੜਾ ਮੋਟਾ ਸਮਝਾ ਦਈਏ, ਕੀ ਪਤਾ ਸਮਝ ਹੀ ਜਾਵੇ, ਵੀ ਉਹਨੂੰ ਕਹਿੰਦੀ ਚੱਲ ਲਾ ਦੇਣੀ ਧੀ।
ਮੈਨੂੰ ਨਹੀਂ ਲੱਗਦਾ ਉਹ ਸਮਝੂਗਾ ਹੁਣ।
ਧੀ ਹੈਗੀ, ਅਗਲੇ ਘਰੇ ਜਾਣੀ, ਇਹਨੇ ਕਿਹੜਾ ਆਪਣੇ ਕੋਲ ਬੈਠਾ ਰਹਿਣਾ। ਕੋਈ ਲਿਖਾਵਾਂਗੇ, ਪੜ੍ਹਾਵਾਂਗੇ, ਸਿਲਾਈ ਦਾ ਵੱਲ ਸਿਖਾਵਾਂਗੇ ਤੇ ਫੇਰ ਆਪਦੇ ਹੱਥਾਂ ਪੈਰਾਂ ਤੇ ਖੜੀ।
ਚੱਲ ਤੂੰ ਏਦਾਂ ਕਰ, ਆਪਾਂ ਹੁਣੇ ਡੈਡੀ ਨੂੰ ਸਮਝਾ ਕੇ ਵੇਖ ਲੈਂਦੇ ਆ, ਜੇ ਸਮਝ ਗਿਆ ਤਾਂ। ਚੱਲ ਆਪਦਾ ਕੁਛ ਪੜ੍ਹ ਲਿਖ ਜਾਊਗੀ ਥੋੜਾ ਬਹੁਤ, ਆਪਦਾ ਕੁਛ ਕੰਮ ਤੇ ਪੈਰਾਂ ਤੇ ਖੜੀ ਹੋਣ ਜੋਗੀ ਹੋ ਜਾਊਗੀ। ਇਹ ਤਾਂ ਮੈਨੂੰ ਵੀ ਆਉਂਦਾ, ਹੁਣ ਮੇਰੀ ਵੀ ਭੈਣ ਆ, ਹੁਣ ਮੈਂ ਵੀ ਇਹੀ ਸੋਚਦਾ ਵਾ ਵੀ ਇਹੀ ਆ ਵੀ ਇਹ ਪੜ੍ਹ ਲਿਖ ਕੇ ਕੋਈ ਨੌਕਰੀ ਲੱਗ ਜੇ, ਹੁਣ ਗਾਂਹ ਇਹਨੇ ਕੋਈ ਅਗਲੇ ਘਰੇ ਜਾਣਾ।
ਉਹੀ ਤੇਰੇ ਡੈਡੀ ਨੂੰ ਕਹਿੰਦੀ ਨਾ ਸਮਝਾਈਏ ਆਪਾਂ ਵੀ ਆਪਦੇ ਆਪੇ ਕਮਾਈ ਕਰਨ ਜੋਗੀ ਹੋ ਜਾਏਗੀ, ਕੋਸ਼ਿਸ਼ ਕਰੂਗੀ, ਕਮਾਉਣ ਜੋਗੀ ਹੋਵੇਗੀ, ਕਿਸੇ ਦੇ ਅੱਗੇ ਹੱਥ ਨਾ ਕੱਢਣਾ।
ਮਾੜਾ ਮੋਟਾ ਸਮਝਾਈਏ।
ਸਮਝਾਈਏ, ਮੈਨੂੰ ਤਾਂ ਆਪ ਬੜੀ ਟੈਨਸ਼ਨ ਲੱਗੀ ਵੀ ਵੀ ਕੀ ਬਣੂਗਾ ਨਿਆਣੀ ਦਾ।
ਚੱਲ ਤੂੰ ਇਹਨੂੰ ਉਠਾ ਤੇ ਮੈਂ ਵੇਖਣਾ।
ਹਾਂ, ਸਮਝਾਈਏ ਉਹਨੂੰ, ਉਹ ਕੀ ਪਤਾ ਸਮਝ ਹੀ ਜਾਏ, ਸਮਝਾਏ ਸਮਝ।
ਯਾਰ ਉੱਥੇ ਵੀ ਜਾਣਾ ਸੀ। ਹਾਂ, ਆ ਗਈ। ਹਾਂ,
ਹੋਰ ਆਣਾ ਹੀ ਸੀਗਾ, ਉਹ ਕੁੜੀ ਨੂੰ ਮਨਾ ਮਨਾ ਕੇ ਆਈ ਤੇ ਉਹ ਤਾਂ ਪਈ ਹੋਈ ਲੰਮੀ, ਉਹ ਤਾਂ ਉੱਠਦੀ ਕੋਈ ਨੀ ਪਈ ਗੀ।
ਕੁੜੀ ਨੂੰ ਮਨਾ ਕੇ ਆਈ, ਕੁੜੀ ਨੂੰ ਕੀ ਹੋ ਗਿਆ?
ਉਹ ਉੱਠਦੀ ਨੀ, ਉਹ ਕਹਿੰਦੀ ਜਾਂ ਮੈਨੂੰ ਕੋਈ ਨਾ ਕੋਈ ਕਰਾਓ ਕੰਮ ਕਰ, ਮੈਂ ਸਾਰਾ ਦਿਨ ਪਈ ਰਹਿਣਾ, ਕਰਨਾ ਹੁਣ ਕੋਈ ਸਕੂਲੇ ਲਾਓ ਜਾਂ ਮੈਨੂੰ ਕੁਛ ਕਰਾਓ।
ਯਾਰ ਕੰਮ ਕਰ ਕੀ, ਹੁਣ ਮੰਨ ਕੇ ਚੱਲ ਵੀ ਦਸਵੀਂ ਸੀਗੀ ਤੇ ਹੁਣ ਦਸਵੀਂ ਦੇ ਪੇਪਰ ਹੋ ਗਏ ਆ, ਹੁਣ ਕੁੜੀਆਂ ਨੂੰ ਕੌਣ ਲਾਉਂਦਾ ਯਾਰ ਅੱਗੇ ਪੜਨ ਵਾਸਤੇ? ਐਡੀ ਦੂਰ ਸਕੂਲ ਹੈ, ਮੁੰਡਾ ਤਾਂ ਚੱਲ ਚਲਾ ਜੂ ਕਰੂਗਾ, ਤੇ ਕੁੜੀਆਂ ਦਾ ਅੱਜ ਕੱਲ ਹਾਲਾਤ ਤੈਨੂੰ ਪਤਾ ਹੀ ਹੈ ਵੀ ਕੀ ਹਿਸਾਬ ਕਿਤਾਬ ਹੈ। ਕੁੜੀਆਂ ਘਰੋਂ ਕਹਿ ਕੇ ਜਾਂਦੀਆਂ ਸਕੂਲ ਚੱਲੀਆਂ, ਤੇ ਮੈਂ ਵਿਖਾ ਵੀ ਸਕਦਾ, ਕੋਈ ਝੂਠ ਨਹੀਂਗਾ, ਘਰੋਂ ਜਾਂਦੀਆਂ ਸਕੂਲ ਕਹਿ ਕੇ ਤੇ ਉੱਥੇ ਕੁਝ ਹੋਰ ਕਰਦੀਆਂ ਫਿਰਦੀਆਂ, ਤੇ ਮਾਂ ਪਿਓ ਵਿਚਾਰਾ ਗਰੀਬ, ਉਹ ਘਰੇ ਪਤਾ ਹੀ ਨਹੀਂ ਲੱਗਦਾ ਸਾਰਾ ਕੁਝ ਵੀ ਧੀਆਂ ਤੇ ਵਿਸ਼ਵਾਸ ਕਰਦੇ ਆ।
ਤੇ ਸਾਰਾ ਥੋੜਾ ਧੀ ਪੁੱਤਰ ਇੱਕੋ ਜਿਹੇ ਹੁੰਦੇ ਨੇ, ਕੋਈ ਵਿੱਚੋਂ ਚੰਗੀਆਂ ਵੀ ਹੁੰਦੀਆਂ ਨੇ, ਸਾਰੀਆਂ ਥੋੜਾ ਮਾੜੀਆਂ ਹੁੰਦੀਆਂ ਧੀਆਂ। ਕਈਆਂ ਦੇ ਚੰਗੀਆਂ ਵੀ ਹੁੰਦੀਆਂ ਧੀਆਂ, ਆਪਣੀ ਸੋਚ ਹੀ ਘਟ ਗਿਆ ਵਾ, ਆਪਾਂ ਉਹ ਕੋਨੀ ਗਏ।
ਨਹੀਂ ਯਾਰ, ਸੋਚ ਘਟਿਆ ਕਿਉਂ ਵੀ ਤੂੰ ਦੱਸ, ਆਪਾਂ ਵੇਹਣੇ ਹੀ ਆ ਨਾ ਵੀ ਕਿਵੇਂ
ਹਾਂ,
ਨਹੀਂ ਨਹੀਂ, ਚੱਲ ਉਹ ਤਾਂ ਮੈਂ ਤੁਹਾਡੀ ਗੱਲ ਹੁਣ ਤੁਹਾਡੇ ਨਾਲ ਸਹਿਮਤ ਆ, ਪਰ ਹੁਣ ਕੁੜੀਆਂ ਦੀ ਵੀ ਜ਼ਿੰਦਗੀ ਆ, ਉਹਨਾਂ ਨੇ ਵੀ ਪੜ੍ਹਨਾ ਲਿਖਣਾ ਵਾ।
ਕੁੜੀਆਂ ਕੁੜੀਆਂ।
ਹੁਣ ਉਹਨਾਂ ਨੇ ਵੀ ਅੱਗੇ ਜਾ ਕੇ ਹੁਣ ਅਗ- ਉਹਨਾਂ ਨੇ ਤਾਂ ਚੱਲ ਹੁਣ ਮੇਰੀ ਤਾਂ ਜ਼ਮੀਨ ਜਾਂ ਮੇਰਾ ਤਾਂ ਹੁਣ ਸਰ ਜੂਗਾ।
ਨਹੀਂ, ਤੇਰਾ ਕੀ ਸਾਡੂ, ਇੱਕ ਮਿੰਟ, ਵੀ ਕੁੜੀਆਂ ਨੇ ਪੜ੍ਹ ਕੇ ਕੀ ਲੈਣਾ ਹੈ? ਕੁੜੀਆਂ ਨੇ ਮੰਨ ਕੇ ਚੱਲ ਵੀ ਹੁਣ ਇਹਨਾਂ ਵੱਡੀ ਹੋ ਗਈ ਹੈ, ਹੁਣ ਆਪਾਂ ਇਹਦਾ ਵਿਆਹ ਸ਼ਾਦੀ ਕਰਾਂਗੇ ਤੇ ਗਾਂਹ ਆਪਦੇ ਬੱਚੇ ਪੈਦਾ ਕਰੂਗੀ, ਆਪਦੇ ਘਰੇ ਸੁੱਖ ਲਊਗੀ। ਆਪਾਂ
ਆਹ ਤਾਂ ਘਟੀਆ ਸੋਚ ਹੈ ਆਪਣੀ।
ਨਹੀਂ, ਮੈਂ ਤੁਹਾਡੀ ਇਹ ਗੱਲ ਨਾਲ
ਇਹਦਾ ਐਕਸੀਡੈਂਟ ਹੋ ਜੇ ਜਿੰਦੇ ਨਾਲ ਵਿਆਹੀ ਗਈ ਤੇ ਫੇਰ ਕੁੜੀ ਉੱਥੇ ਕੀ ਕਰੂਗੀ ਦੱਸ? ਆਪਦੇ ਹੱਥਾਂ ਪੈਰਾਂ ਤੇ ਖੜੀ ਹੋਊਗੀ ਤੇ ਕੋਈ ਸਵਰ ਜੂਗੀ ਕੁੜੀ ਆਪਣੀ। ਚੱਲ
ਜ਼ਰੂਰੀ ਨਹੀਂ ਸਾਰਿਆਂ ਦੇ ਐਕਸੀਡੈਂਟ ਹੁੰਦੇ, ਜ਼ਰੂਰੀ ਨਹੀਂ ਸਾਰਿਆਂ ਦੀ ਜ਼ਿੰਦਗੀ 'ਚ ਦੁੱਖ ਤਕਲੀਫ ਆਉਂਦੀ।
ਤੇ ਜ਼ਰੂਰੀ ਇਹ ਵੀ ਨਹੀਂ ਵੀ ਜ਼ਰੂਰੀ ਨਹੀਂ ਵੀ ਸਾਰੀਆਂ ਕੁੜੀਆਂ ਹੀ ਮਾੜੀਆਂ ਨਿਕਲ ਜਾਣ, ਕਈ ਚੰਗੀਆਂ ਵੀ ਹੁੰਦੀਆਂ ਵਾ। ਚਲੋ ਮੈਂ ਮੰਨਦਾ ਵੀ ਕਈ ਕੁੜੀਆਂ ਚਲੋ ਮਾੜੀਆਂ ਨਿਕਲ ਜਾਂਦੀਆਂ, ਪਰ ਤੁਹਾਨੂੰ ਆਪਦੀ ਧੀ ਤੇ ਇੰਨਾ ਵੀ ਵਿਸ਼ਵਾਸ ਹੈ ਨਹੀਂ ਵੀ ਤੁਸੀਂ ਆਪਦੀ ਧੀ ਨੂੰ ਹੀ ਗਲਤ ਕਰੀ
ਹਾਂ।
ਉਹ ਵਿਸ਼ਵਾਸ ਤਾਂ ਹੈਗਾ, ਪਰ ਚੱਕਰ ਕੀ ਹੈ ਵੀ ਫਿਰ ਵੀ ਯਾਰ ਜ਼ਮਾਨੇ ਤੋਂ ਡਰ ਲੱਗਦਾ ਹੈ, ਬੰਦੇ ਬਹੁਤ ਭੈੜੇ ਨੇ, ਮੁੰਡੇ ਮੰਡੇ ਬਹੁਤ ਕਮੀਨੇ ਨੇ।
ਜਾਂਦੇ ਹੋ।
ਅੱਜ ਕੱਲ ਆਪਾਂ ਵੇਹਣੇ ਹੀ ਆ ਵੀ ਚਾਰ ਚਾਰ ਸਾਲ ਦੀਆਂ ਬੱਚੀਆਂ ਨਾਲ ਕੁਕਰਮ ਹੋਈ ਜਾਂਦੇ ਨੇ, ਕੀ ਕੁਝ ਹੋਈ ਜਾਂਦਾ ਹੈ।
ਨਹੀਂ, ਤੁਸੀਂ ਥੋੜੀ ਜੀ ਨਾ ਸੋਚ ਚੰਗੀ ਰੱਖੋ ਤੇ ਹੁਣ ਆਪਾਂ ਕੁੜੀ ਨੂੰ ਲਾ ਦਈਏ ਕਿਤੇ ਨਾ ਕਿਤੇ, ਉਹਦੀ ਜ਼ਿੰਦਗੀ ਸਵਰ ਜੂਗੀ। ਮੈਂ ਤਾਂ ਆਪਦਾ ਜ਼ਿੰਦਗੀ ਬਰਬਾਦ ਕਰ ਲਈ, ਘੱਟ ਹੀ ਪੜ੍ਹੀ ਲਿਖੀ ਆ ਮੈਂ ਤਾਂ ਮੈਂ ਤਾਂ ਹੁਣ ਮੈਂ ਆਪਣੀ ਕੁੜੀ ਦੀ ਨੀ ਜ਼ਿੰਦਗੀ ਬਰਬਾਦ ਕਰਨੀ। ਇਹਨੂੰ ਤਾਂ ਪੜ੍ਹਾ ਲਿਖਾ ਕੇ ਨਾ, ਪਰ ਤੂੰ ਬੋਲੀ ਜਾ ਜਿਵੇਂ ਮਰਜ਼ੀ ਕਰੀ ਜਾ, ਮੈਂ ਨਹੀਂ ਇਹਨੂੰ ਘਰੇ ਰੱਖਣਾ ਗਾ। ਇਹਨੂੰ ਕਹਿਣਾ ਜਾਂ ਪੜ੍ਹ ਲਿਖ ਜਾਂ ਜੋ ਮਰਜ਼ੀ ਕਰ, ਤੇਰਾ ਲਾਂਭਾ ਨਹੀਂ ਹੋਣਾ ਚਾਹੀਦਾ ਕੁੜੀ ਨੂੰ, ਮੈਂ ਇਹ ਕਹਿਣਾ ਵਾ।
ਯਾਰ ਜੇ ਕੱਲ ਨੂੰ ਕੋਈ ਗੱਲ ਹੋ ਗਈ ਤਾਂ ਤੂੰ ਜ਼ਿੰਮੇਵਾਰ ਹੈ, ਠੀਕ ਹੈ ਨਾ?
ਕੋਈ ਨਹੀਂ, ਮੈਂ ਜ਼ਿੰਮੇਵਾਰੀ ਹੈਗੀ ਹਾਂ ਬਸ।
ਮੈਂ ਆਪਦੇ ਘਰੇ ਨਹੀਂ ਲੜਾਈ ਪਾਉਣਾ ਚਾਹੁੰਦਾ, ਠੀਕ ਹੈ ਨਾ?
ਠੀਕ ਆ।
ਪਰ ਤੁਹਾਡੀ ਜ਼ਿੰਮੇਵਾਰੀ ਹੋਊਗੀ। ਹੁਣ ਤੂੰ ਗੱਲ ਲੈ ਕੇ ਆਇਆ, ਕੱਲ ਨੂੰ ਤੂੰ ਇਹਨੂੰ ਲੈ ਕੇ ਜਾਣਾ, ਤੂੰ ਹੀ ਲੈ ਕੇ ਆਉਣਾ।
ਹਾਂਜੀ ਹਾਂਜੀ, ਮੇਰੀ ਜ਼ਿੰਮੇਵਾਰੀ ਹੈ ਇਹਦਾ ਸਾਰੀ ਬਾਤ।
ਹਾਂ, ਤੇ ਕੱਲ ਨੂੰ ਜੇ ਕੋਈ ਗੱਲਬਾਤ ਹੋ ਗਈ ਨਾ, ਮੈਨੂੰ ਨਹੀਂ ਕਹਿਣਾ ਕਿਸੇ ਨੇ, ਠੀਕ ਹੈ ਨਾ?
ਨਹੀਂ ਕਹਿੰਦਾ ਤੈਨੂੰ ਕੋਈ ਨਹੀਂ ਕਹਿੰਦਾ।
ਹਾਂ, ਚੱਲ ਕੋਈ ਨੀ, ਉਹਨੂੰ ਉਠਾ, ਮੈਂ ਐਵੇਂ ਉਹਨੇ ਓਨਾ ਚਿਰ ਉੱਠਣਾ ਤਾਂ ਹੈ ਨਹੀਂ।
ਨਹੀਂ ਉੱਠਣਾ। ਸਵੇਰ ਦੀ ਅੱਜ ਚਾਹ ਪਾਣੀ ਨਹੀਂ ਕੁੜੀ ਨੇ ਪੀਤਾ, ਉਸ ਰਾਤ ਦੀ ਸੁੱਤੀ ਵੀ ਤੇ ਅਜੇ ਤੱਕ ਨਹੀਂ ਉੱਠੀ ਗੀ।
ਚੱਲ ਕੋਈ ਨੀ, ਉਹਨੇ ਐਵੇਂ ਤਾਂ ਨਹੀਂ ਉਹਨੇ ਆਖੇ ਲੱਗਣਾ, ਉਹਨੂੰ ਕਹ ਚੱਲ ਤੈਨੂੰ ਲਾ ਦਿੰਦੇ ਸਕੂਲ, ਇਹਦੇ ਨਾਲ ਨਾਲ ਲਾ ਦਿੰਦੇ ਤੈਨੂੰ ਸਕੂਲ, ਕੋਈ ਗੱਲ ਨੀ।
ਹਾਂ ਹਾਂ, ਲਾ ਦੇ, ਕੁਛ ਨਹੀਂ ਹੁੰਦਾ,
ਚੱਲ ਅੱਗੇ ਪੜ੍ਹਾ ਲੈਂਦੇ ਯਾਰ, ਹਨਾ? ਵੇਖੀ ਜੂਗੀ ਅੱਗੇ, ਰੱਬ ਦੇ ਰੰਗ ਆ, ਜਿਵੇਂ ਹੋਊਗਾ ਵੇਖੀ ਜੂਗੀ, ਐਵੇਂ ਪੁੱਠਾ ਸੋਚਣ ਨਾਲ ਤਾਂ ਨਹੀਂ, ਹਨਾ?
ਅੱਗੇ ਪੜ੍ਹਾ ਲੈ। ਨਹੀਂ ਨਹੀਂ, ਸਹੀ ਗੱਲ।
ਚੱਲ ਠੀਕ ਆ, ਕੋਈ ਨੀ, ਤੂੰ ਉਹਨੂੰ ਕਹਿ ਦੇ, ਹੈਂ, ਉਹਨੂੰ ਕਹ ਡੈਡੀ ਮੰਨ ਗਿਆ ਤੇਰਾ ਤੇ ਤੂੰ ਉੱਠ ਜਾ, ਪਾਣੀ ਪੀ ਤੇ ਤੂੰ ਅੱਧਾ ਲੱਗ ਜਾ।
ਹਾਂ, ਨਹੀਂ ਨਹੀਂ, ਵਧੀਆ। ਹਾਂ, ਆਵੇ ਕਹੀਂ ਮਾਰਾ ਸ਼ੁਕਰ ਮੰਨਿਆ ਹੈ ਕਹਿੰਦੇ ਸਾਰਾ ਕਰੇ ਮੰਨ ਗਿਆ ਹੈ ਜੋਤ, ਡੈਡੀ ਮੰਨ ਗਿਆ, ਉੱਠ ਪਾ, ਉੱਠ ਪਾ, ਸੱਚੀ ਮੰਨ ਗਿਆ ਡੈਡੀ, ਮੰਨ ਗਿਆ।
ਉਹ ਸੱਚੀ ਮੰਨ ਗਿਆ।
ਹੂੰ, ਹਾਂ, ਪੱਕਾ। ਹਾਂ, ਡੈਡੀ ਮੰਨ ਗਿਆ, ਜਾ ਹੁਣ ਲੈ ਲੈ ਬੱਬੂ ਬੱਬੂ ਲੈ ਲੈ ਡੈਡੀ। ਠੀਕ ਹੈ, ਮੰਨ ਗਿਆ, ਚਲੀ ਗਈ ਇੱਥੋਂ ਬਾਅਦ ਮਸਾਂ ਹੀ ਮੰਨਿਆ ਜਾ ਕੇ ਹਨਾ, ਦਿਮਾਗ ਹਿੱਲ ਗਿਆ। ਮੈਂ ਕਿਹਾ ਜੇ ਨਾ ਮੰਨਿਆ ਤੇ ਵਿਚਾਰੀ ਨੇ ਉੱਠਣਾ ਕੋਈ ਨੀ। ਉਹਨੇ ਕਿਹਾ ਰੋਟੀ ਪਾਣੀ ਨਹੀਂ ਖਾਣਾ ਮੈਂ। ਠੀਕ ਹੈ ਵੀ ਮੰਨ ਗਿਆ ਤਾਂ ਨਾ ਪਾਪਾ।
ਚੱਲ ਕੋਈ ਨੀ, ਤੇ ਹੁਣ ਤੂੰ ਧਿਆਨ ਨਾਲ ਪੜ੍ਹਨਾ, ਉੱਥੇ ਜਾ ਕੇ ਨਾਲ ਪੜ੍ਹਨਾ, ਇਹ ਨਹੀਂ ਉੱਥੇ ਜਾ ਕੇ ਤੂੰ ਗਲਤ ਕਰਮਾਂ ਕਰਦੀ ਫਿਰੇ, ਕਦੇ ਐ ਨੂੰ ਤੇ ਕਦੇ ਆਉਣ ਨੂੰ, ਤੇ ਭਰਾ ਦੇ ਆਖੇ ਲੱਗਣਾ ਹੈ। ਚੰਗਾ, ਚੱਲ ਠੀਕ ਹੈ, ਜਾ ਮੇਰਾ ਪੁੱਤ, ਜਾ ਮੈਂ ਪੁੱਤ, ਜਾ ਜਾ ਮਹਾਰਾਜ ਦਾ ਭਲਾ, ਵੇਖੀ ਜੀ ਮਹਾਰਾਜ।